ਮੇਰੀ ਆਨ ਪੰਜਾਬੀ, ਮੇਰੀ ਸ਼ਾਨ ਪੰਜਾਬੀ, ਜਨਮ ਲਿਆ ਮੈਂ ਵਿੱਚ ਪੰਜਾਬੀ ਦੇ। ਇਹਨੂੰ ਬੋਲਣ ਲੱਗਿਆ ਜ਼ਬਾਨ ਚੋਂ ਰਸ ਡੁੱਲੇ, ਸੱਚ ਕਿਹਾ ਮੈਂ ਵਿੱਚ ਪੰਜਾਬੀ ਦੇ।
ਸਤਿ ਸ਼੍ਰੀ ਅਕਾਲ ਜੀ। ਲੋਹੜੀ ਦਾ ਤਿਉਹਾਰ ਹੈ ਤਾਂ ਲੋਹੜੀ ਦੇ ਤਿਉਹਾਰ ਤੇ ਰੋਲਾ ਨਾ ਹੋਏ, ਰੱਪਾ ਨਾ ਹੋਏ ਤੇ ਲੋਹੜੀ ਕਿਸ ਕੰਮ ਦੀ? ਸ਼ੁਰੂਆਤ ਕਰਦੇ ਆ ਅਸੀਂ ਭੰਗੜੇ ਦੇ ਨਾਲ, ਤੇ ਭੰਗੜਾ ਵੀ ਸਾਡੇ ਨਾਲ ਕੋਈ ਖਾਸ ਆਦਮੀ ਪਾ ਰਿਹਾ, ਉਹ ਹੈ ਜੈਜ਼ੀ ਬੀ। ਗੱਲ ਕਰਦੇ ਆ ਜੈਜ਼ੀ ਬੀ ਨਾਲ ਤੇ ਸ਼ੁਰੂਆਤ ਕਰਦੇ ਆ ਭੰਗੜੇ ਤੋਂ।
ਚਲੋ ਜੀ।
ਜੈਜ਼ੀ, ਸਭ ਤੋਂ ਪਹਿਲਾਂ ਦੈਨਿਕ ਸਵੇਰਾ ਦਾ ਸਵਾਗਤ ਤੁਹਾਡਾ।
Thank you ਜੀ, ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਇਸ ਵੇਲੇ ਦੇਖ ਰਹੇ ਦੈਨਿਕ ਸਵੇਰਾ ਨੂੰ, ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਹੈਪੀ ਲੋਹੜੀ ਜੀ।
ਜੈਜ਼ੀ, ਇਸ ਵਾਰ ਤੁਹਾਨੂੰ ਇੱਕ ਨਵੇਂ ਵੱਖਰੇ ਤਰੀਕੇ ਨਾਲ ਦੇਖਿਆ ਜਾਏਗਾ। ਇੱਕ ਕੋਰਟ ਦੇ ਵਿੱਚ ਜੱਜ ਹੁੰਦਾ ਹੈ ਤੇ ਇੱਕ ਟੀਵੀ ਸੀਰੀਅਲ ਜਾਂ RealityShow ਦਾ ਇੱਕ ਜੱਜ ਹੁੰਦਾ ਹੈ। ਤੁਸੀਂ ਵੀ ਇੱਕ ਜੱਜ ਦੀ ਭੂਮਿਕਾ ਚ ਆ ਰਹੇ ਹੋ, ਕਿੱਦਾਂ ਦਾ ਸਫ਼ਰ ਹੈ?
ਹਾਂਜੀ, ਬਿਲਕੁਲ ਜੀ। ਜ਼ੀ ਪੰਜਾਬੀ ਨੇ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ, ਸਾਰੇਗਾਮਾ ਪਾ ਪੰਜਾਬੀ। ਉਸ ਦੇ ਵਿੱਚ ਮੈਂ ਪਹਿਲੀ ਵਾਰ ਹੀ ਜੱਜ ਬਣਿਆ, ਮਤਲਬ ਕਿਤੇ RealityShow 'ਚ ਬਣਿਆ ਨਹੀਂ। ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਮਤਲਬ ਨਰਵਸ ਵੀ ਸੀ ਬਹੁਤ, ਕਿਉਂਕਿ ਮੈਂ ਕਦੇ ਜੱਜਮੈਂਟਲ ਦੇ ਕੀਤੀ ਨਹੀਂ, ਕਿਉਂਕਿ ਕਿਸੇ ਦਾ ਦਿਲ ਤੋੜਨਾ ਬੜੀ ਔਖੀ ਗੱਲ ਹੋ ਜਾਂਦੀ ਆ। ਲੇਕਿਨ ਬੱਚੇ ਇੰਨੇ ਮਤਲਬ ਟੈਲੈਂਟਡ ਨੇ, ਇੰਨਾ ਇਹਨਾਂ ਦਾ ਜਿਹੜਾ ਥੀਮ ਆ ਵੀ ਅਲੱਗ-ਅਲੱਗ ਸਿਟੀਜ਼, ਅਲੱਗ-ਅਲੱਗ ਸਟੇਟਸ ਤੋਂ ਇਹਨਾਂ ਨੇ ਬੱਚੇ ਬੱਚੀਆਂ ਕੱਢ ਕੇ ਲਿਆਂਦੇ ਨੇ, ਕਿੰਨਾ ਟੈਲੈਂਟ ਲੁਕਿਆ ਪਿਆ ਇੱਥੇ, ਹਨਾ। ਸੋ ਕੁਲਜੀਤ ਭਾਜੀ ਨੇ ਸਾਡੇ ਮਿਊਜ਼ਿਕ ਡਾਇਰੈਕਟਰ, ਉਹਨਾਂ ਨੇ ਉਹਨਾਂ ਦੀ ਰਿਹਰਸਲ ਕਰਾਈ ਐ, ਇੰਨੀ ਪ੍ਰੈਕਟਿਸ ਕੀਤੀ ਆ ਤੇ ਮੰਚ ਤੇ ਇੰਨਾ ਖਰਾ ਗਾਉਂਦੇ ਨੇ, ਮਤਲਬ ਬੰਦਾ ਉੱਥੇ ਖੋ ਹੀ ਜਾਂਦਾ। ਸੋ ਮੇਰੇ ਨਾਲ ਸੋਨੂ ਕੱਕੜ ਜੀ ਨੇ ਤੇ ਜੈਦੇਵ ਕੁਮਾਰ ਜੀ ਜੱਜ ਕਰ ਰਹੇ ਨੇ। ਸੋ ਬਹੁਤ ਅੱਛੀ ਇੱਕ ਫੈਮਿਲੀ ਮਾਹੌਲ ਆ। ਸਾਰੀ ਜ਼ੀ ਪੰਜਾਬੀ ਟੀਮ ਦਾ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਵਧੀਆ ਲੱਗਾ ਮੈਨੂੰ, ਇੱਦਾਂ ਫੀਲ ਨਹੀਂ ਹੋਣ ਦਿੱਤਾ ਵੀ ਪਹਿਲੀ ਵਾਰ ਜੱਜ।
ਜੀ, ਪਹਿਲਾ ਐਂਟਰਟੇਨਮੈਂਟ ਚੈਨਲ ਆ ਰਿਹਾ ਪੰਜਾਬ ਦਾ ਆਪਣਾ, ਕਿਵੇਂ ਵੇਖਦੇ ਹੋ ਤੁਸੀਂ?
ਬਹੁਤ ਵਧੀਆ ਜੀ, ਕਿਉਂਕਿ ਟੈਲੈਂਟ ਬਹੁਤ ਹੈ ਤੇ ਤਾਂ ਚੈਨਲ ਜਿੰਨੇ ਲੱਗਣ ਘੱਟ ਹੀ ਹੈ ਜੀ। ਸੋ ਬਹੁਤ ਵਧੀਆ ਪ੍ਰੋਗਰਾਮਸ ਇਹਦੇ ਵਿੱਚ ਹੋਣਗੇ, ਬਹੁਤ ਵਧੀਆ ਚਾਂਸ ਮਿਲਣਗੇ ਜਿਹੜੇ ਸਾਡਾ ਟੈਲੈਂਟ ਹੈ। ਸੋ ਬੈਸਟ ਵਿਸ਼ਿਜ਼ ਆ ਮੇਰੇ ਵੱਲੋਂ ਤਾਂ ਜੀ ਸਾਰਿਆਂ ਨੂੰ, ਜਿਹੜੇ ਆਉਣਗੇ ਵੀ ਔਰ ਜਿਹੜੇ ਲਿਆਉਣਗੇ ਵੀ।
ਜੀ, ਅਸੀਂ ਅਕਸਰ ਵੇਖਦੇ ਹਾਂ ਕਿ ਰਿਐਲਿਟੀ ਸ਼ੋਜ਼ ਕਿਤੇ ਨਾ ਕਿਤੇ ਕੰਟਰੋਵਰਸੀ ਦੀ ਭੇਂਟ ਚੜ੍ਹ ਜਾਂਦੇ ਆ। ਇਹ ਜਿਹੜਾ ਸੀਰੀਅਲ ਤੁਸੀਂ ਲੈ ਕੇ ਆ ਰਹੇ ਹੋ ਸਾਰੇਗਾਮਾ ਪਾ, ਇਹਦੇ ਵਿੱਚ ਵੀ ਕੋਈ ਕੰਟਰੋਵਰਸੀ ਹੋਏਗੀ ਜਾਂ ਸਭ ਕੁਝ ਰਿਐਲਿਟੀ ਹੋਏਗਾ?
ਦੇਖੋ, ਕੰਟਰੋਵਰਸੀ ਤਾਂ ਮੇਰਾ ਖਿਆਲ ਆਪ ਹੀ ਅੱਜ ਕੱਲ੍ਹ ਲੋਕੀ ਬਣਾ ਲੈਂਦੇ ਨੇ ਮੇਰਾ, ਹੈ ਨਾ। ਕੰਟਰੋਵਰਸੀ ਹੋਣੀ ਨਹੀਂ ਚਾਹੀਦੀ, ਨੈਗੇਟਿਵਿਟੀ ਹੋਣੀ ਨਹੀਂ ਚਾਹੀਦੀ। ਮੈਂ ਪੋਜ਼ੀਟਿਵਿਟੀ 'ਚ ਬਲੀਵ ਕਰਨ ਵਾਲਾ ਬੰਦਾ ਹਾਂ ਜੀ। ਲੇਕਿਨ ਸੋ ਫਾਰ ਮੈਂ ਉੱਥੇ ਜੱਜ ਕੀਤਾ ਬਹੁਤ ਵਧੀਆ ਤਰੀਕੇ ਨਾਲ। ਜੋ ਵੀ ਜਿਹੜਾ ਬੱਚਾ ਡਿਜ਼ਰਵ ਕਰਦਾ ਉਹੀ ਅੰਦਰ ਹੈ, ਜਿਹੜਾ ਨਹੀਂ ਡਿਜ਼ਰਵ ਕਰਦਾ ਉਹ ਬਾਹਰ ਹੈ। ਲੇਕਿਨ ਉਹਦੇ ਵਿੱਚ ਇੱਦਾਂ ਨਹੀਂ ਕਿਸੇ ਨੂੰ ਵੀ ਭੇਜਿਆ ਜਾਊਗਾ ਵੀ ਯਾਰ that's it, it's over for you. ਉਹਨੂੰ ਵੀ ਪੋਜ਼ੀਟਿਵ ਨੋਟ ਦੇ ਨਾਲ ਵੀ ਤੇਰੇ ਕੋਲ ਬਹੁਤ ਚਾਂਸ ਨੇ, ਬਹੁਤ ਜ਼ਿਆਦਾ ਅੱਗੇ ਮਿਹਨਤ ਕਰਨੀ ਹੈ, ਹੋਰ ਅੱਗੇ ਹੋਊਗਾ। So I hope they will stick to that.
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਹੈ 2020 ਦੇ ਵਿੱਚ ਅਸੀਂ
ਹਾਂਜੀ, 2020 'ਚ ਬਹੁਤ ਹੈ ਜੀ। ਦਿਲ ਲੁੱਟਿਆ ਪਹਿਲਾਂ ਤਾਂ ਹਿੰਦੀ ਫਿਲਮ ਦੇ ਵਿੱਚ ਆ ਰਿਹਾ, ਉਹ end of the month release ਹੋ ਜਾਣਾ। ਬਾਕੀ ਜਿਹੜੇ ਸੋਲੋ ਸੌਂਗਸ ਨੇ ਮੇਰੇ ਉਹ ਆ ਰਹੇ ਨੇ, ਅਮਨ ਹੇਅਰ ਦੇ ਨਾਲ ਗਾਣਾ ਆ ਰਿਹਾ, ਬੋਹੀਮੀਆ ਉਹਦੇ ਨਾਲ ਮਿਕਸ ਆ, ਕਰਨ ਔਜਲਾ, ਰੋਚ ਕਿਲਰ, ਕਾਫੀ ਗਾਣੇ ਆ ਰਹੇ ਨੇ ਜੀ। ਸਿੰਗਲਸ ਵੀ ਆ ਰਹੇ ਨੇ, ਐਲਬਮਸ ਦਾ ਵੀ ਪਲਾਨ ਹੈ। ਬਾਕੀ ਯੁੱਧਵੀਰ ਮਾਣਕ ਬਹੁਤ ਠੀਕ ਹੋ ਰਿਹਾ, ਉਹਦੇ ਨਾਲ ਵੀ ਧਾਰਮਿਕ ਐਲਬਮ ਕਰਨ ਦਾ ਵਿਚਾਰ ਹੈ ਮੇਰੇ ਨਾਲ।
ਜੀ, ਇੱਕ ਮੇਰਾ ਤੁਹਾਡੇ ਤੋਂ ਇੱਕ ਸਵਾਲ ਹੋਏਗਾ, ਜਿਸ ਤਰੀਕੇ ਨਾਲ ਸਿੰਗਰਸ ਵੱਖਰੇ ਵੱਖਰੇ ਤਰੀਕੇ ਦੇ ਬਿਆਨਬਾਜ਼ੀ ਕਰਦੇ ਆ, ਹੁਣ ਸੋਸ਼ਲ ਮੀਡੀਆ ਤੇ ਇੱਕ ਦੂਸਰੇ ਨਾਲ ਲੜਦੇ ਨੇ, ਉਹ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਂ ਤਾਂ ਹਮੇਸ਼ਾ ਅਗੇਂਸਟ ਆ ਕੋਈ ਵੀ ਨੈਗੇਟਿਵਿਟੀ ਚੀਜ਼ ਹੋਵੇ, ਚਾਹੇ ਉਹ ਸਿੰਗਰਸ 'ਚ ਹੋਵੇ, ਚਾਹੇ ਆਮ ਲੋਕਾਂ ਦੇ ਵਿੱਚ ਹੋਵੇ। ਨੈਗੇਟਿਵਿਟੀ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਪੋਜ਼ੀਟਿਵ ਰਹਿਣਾ ਚਾਹੀਦਾ। ਔਰ ਸਿੰਗਰਸ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਪਿਆਰ ਦੇ ਨਾਲ ਰਹੋ, ਸਤਿਕਾਰ ਦੇ ਨਾਲ ਰਹੋ, ਇੱਕ ਦੂਸਰੇ ਦੇ ਨਾਲ ਕੋਲੈਬੋਰੇਸ਼ਨ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਲੋਕਾਂ ਨੂੰ ਜੋੜਨ ਲਈ ਬਣੇ ਆ, ਨਾ ਕਿ ਤੋੜਨ ਲਈ। ਸੋ ਆਪਸ ਦੇ ਵਿੱਚ ਵੀ ਪਿਆਰ ਵੰਡੋਗੇ ਤਾਂ ਪਿਆਰ ਮਿਲੂਗਾ। ਪਿਆਰ ਜੇ ਤੁਸੀਂ ਨੈਗੇਟਿਵਿਟੀ ਵੰਡੋਗੇ, ਉਹਦੇ ਨਾਲ ਸਾਰੇ ਦੁਖੀ ਹੋਣਗੇ। ਸੋ ਇਹ ਤਾਂ ਰਿਕੁਐਸਟ ਹੈ ਜੀ ਸਾਰਿਆਂ ਨੂੰ ਇਨ ਜਨਰਲ, ਜਿਹੜੇ ਯੰਗਸਟਰਸ ਨੇ ਨਾ, ਕੰਟਰੋਵਰਸੀ ਨਹੀਂ ਕਰਨੀ ਚਾਹੀਦੀ, ਬੀ ਪੋਜ਼ੀਟਿਵ ਅਬਾਊਟ it, ਹੈ ਨਾ, ਵਰਕ ਹਾਰਡ।
ਜੀ, ਮੇਰਾ ਅਖੀਰ ਦੇ ਵਿੱਚ ਇੱਕ ਵਾਰ ਫਿਰ ਅਸੀਂ ਲੋਹੜੀ ਦਾ ਤਿਉਹਾਰ ਹੈ ਤਾਂ ਲੋਹੜੀ ਤੁਸੀਂ ਆਪਣੇ ਵੱਖਰੇ ਤਰੀਕੇ ਨਾਲ ਸਾਡੇ ਦਰਸ਼ਕਾਂ ਲਈ ਲੋਹੜੀ ਦੀ ਵਿਸ਼ਿਜ਼ ਦਿਓ ਤੇ ਹੱਸ ਖਾ ਕੇ ਸਾਰੇ ਇਹ ਤਿਉਹਾਰ ਜਿਹੜਾ ਮਨਾਈਏ, ਉਹਦੇ ਲਈ ਤੁਸੀਂ।
ਹਾਂਜੀ, ਬਿਲਕੁਲ ਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੀ ਦੁਨੀਆ 'ਚ ਚੱਲੇ ਮੇਰਾ ਨਾਂ ਨੀ, ਗੱਲਾਂ ਹੁੰਦੀਆਂ ਨੇ ਬਿੱਲੋ ਥਾਂ ਥਾਂ ਨੀ, ਤੈਨੂੰ ਸੋਨੇ 'ਚ ਮੜ੍ਹਾ ਦਿਆਂ ਸਾਰੀ, ਲਾ ਮੇਰੇ ਨਾਲ ਯਾਰੀ ਨੀ, ਇਹ ਗੱਲ ਪੱਕੀ। ਜੱਟ ਮੌਜਾਂ ਕਰਦਾ ਏ, ਜੱਟ ਮੌਜਾਂ ਕਰਦਾ ਏ, ਰੱਬ ਨੇ ਥੋੜ ਕੋਈ ਨਾ ਰੱਖੀ।
ਜੱਟ ਮੌਜਾਂ ਕਰਦਾ ਏ, ਰੱਬ ਨੇ ਥੋੜ ਕੋਈ ਨਾ ਰੱਖੀ। ਹੈਪੀ ਲੋਹੜੀ।
ਧੰਨਵਾਦ ਜੀ ਜੈਜ਼ੀ। ਬਿਲਕੁਲ ਇਹ ਸੀਗੇ ਜੈਜ਼ੀ ਬੀ, ਜਿਨ੍ਹਾਂ ਨੇ ਵੱਖਰੇ ਹੀ ਤਰੀਕੇ ਨਾਲ ਜਿਹੜਾ ਲੋਹੜੀ ਦਾ ਤਿਉਹਾਰ ਸਾਡੇ ਨਾਲ ਮਨਾਇਆ ਹੈ। ਦੈਨਿਕ ਸਵੇਰਾ ਦੇ ਸਾਰੇ ਦਰਸ਼ਕਾਂ ਨੂੰ ਵੀ ਉਹਨਾਂ ਵੱਲੋਂ ਵਧਾਈ ਦਿੱਤੀ ਗਈ ਹੈ ਤੇ ਸਾਫ਼ ਕਿਹਾ ਹੈ ਕਿ ਉਹ ਚੰਗਾ ਤਿਉਹਾਰ ਮਨਾਉਣ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਉਣ ਵਾਲੇ ਪ੍ਰੋਜੈਕਟਸ ਬਾਰੇ ਗੱਲ ਕੀਤੀ ਹੈ ਤਾਂ ਸਾਫ਼ ਕਿਹਾ ਹੈ ਕਿ ਉਹ ਵੀ ਚੰਗਾ ਚਾਹੁੰਦੇ ਨੇ। ਜਿਸ ਤਰੀਕੇ ਨਾਲ ਕੰਟਰੋਵਰਸੀਜ਼ ਹੋ ਰਹੀਆਂ ਹੈ, ਉਹ ਕੰਟਰੋਵਰਸੀਜ਼ ਨਹੀਂ ਹੋਣੀ ਚਾਹੀਦੀ ਤੇ ਅਸੀਂ ਹੁਣ ਛੇਤੀ ਹੀ ਜੈਜ਼ੀ ਬੀ ਨੂੰ ਹੁਣ ਟੀਵੀ ਸ਼ੋਜ਼ ਦੇ ਵਿੱਚ ਦੇਖਾਂਗੇ, RealityShow ਜਿਹੜਾ ਕਿ ਜ਼ੀ ਪੰਜਾਬੀ ਤੇ ਸਾਰੇਗਾਮਾ ਪਾ ਦੇ ਵਿੱਚ ਉਹ ਇੱਕ ਜੱਜ ਦੀ ਭੂਮਿਕਾ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੇ। ਮੋਹਾਲੀ ਤੋਂ ਕੈਮਰਾਮੈਨ ਪ੍ਰਵੀਨ ਪਾਂਡੇ ਦੇ ਨਾਲ ਅੰਕੁਸ਼ ਮਹਾਜਨ, ਦੈਨਿਕ ਸਵੇਰਾ ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ। 5 ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਮਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself MB. My debut song is coming up on 16th of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.